ਖਾਲਸਾ, ਵਾਹਿਗੁਰੂ ਜੀ ਫਤਿਹ। ਤੁਸੀਂ ਲੋਕੋ, ਤੁਸੀਂ ਮੈਨੂੰ ਕੋਈ ਜਾਣਦੇ ਜੇ? ਦੱਸੋ।
ਨਹੀਂ।
ਨਹੀਂ, ਤੁਸੀਂ ਮੈਨੂੰ ਨਹੀਂ ਜਾਣਦੇ ਨਾ। ਮੇਰਾ ਨਾਮ ਬਲਵੰਤ ਸਿੰਘ ਖਾਲਸਾ ਹੈ। ਮੈਂ ਸਾਰਾ ਹਿੰਦੁਸਤਾਨ ਗਾਲਿਆ। ਇੱਕ ਮੈਂ ਸਰਵ ਸਾਂਝੀਵਾਲਤਾ ਸੁਸਾਇਟੀ ਬਣਾ ਕੇ, ਕਈਆਂ ਨੇ ਬਣਾਏ ਆ ਜੱਟ ਮਹਾਂਸਭਾ, ਕਿਸੇ ਨੇ ਹਿੰਦੂ ਮਹਾਂਸਭਾ, ਕਿਸੇ ਨੇ ਕੁਝ ਸਭਾ ਬਣਾਈਆਂ ਨੇ। ਤੇ ਮੈਂ ਤਾਂ ਬਾਬੇ ਨਾਨਕ ਦਾ ਦਿੱਤਾ ਸੀ ਸਰਵ ਸਾਂਝੀਵਾਲਤਾ ਸੁਨੇਹਾ ਸੁਸਾਇਟੀ ਬਣਾ ਕੇ ਸਾਰੇ ਭਾਰਤ ਵਿੱਚ, ਸਾਰੇ ਭਾਰਤ ਵਿੱਚ ਸੁਨੇਹਾ ਦਿੱਤਾ ਸੀ। ਬਾਬੇ ਨਾਨਕ ਨੇ ਤਾਂ ਗਰੀਬ ਦੀ ਗੱਲ ਕੀਤੀ ਸੀ, ਸਾਨੂੰ ਜਾਤਾਂ ਧਰਮਾਂ 'ਚ ਵੰਡਿਆ, ਗਰੀਬ ਦੀ ਗੱਲ ਨਹੀਂ ਕਿਸੇ ਨੇ ਕੀਤੀ। ਸਾਡੀ ਜਿਹੜੀ ਸਿੱਖ ਜਥੇਬੰਦੀਆਂ, ਮੈਂ ਇਹਨਾਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ, ਸਾਡੇ ਗੁਰੂਆਂ ਦਾ ਦਿੱਤਾ ਫਰਮਾਨ ਉਹਨਾਂ ਅਪਣਾਇਆ ਨਹੀਂ ਗਾ। ਜੇ ਸਾਡੇ ਸਿੱਖ ਜਥੇਬੰਦੀਆਂ ਇਸ ਨੂੰ ਅਪਣਾ ਲੈਂਦੀਆਂ, ਅੱਜ ਸਾਨੂੰ ਇਹ ਮਾੜੇ ਦਿਨ ਨਾ ਵੇਖਣੇ ਪੈਂਦੇ। ਮੈਂ ਸਿੱਖ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ 7 ਜਨਵਰੀ ਦੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਬੈਠੇ ਹੋਏ ਹਾਂ। ਸਾਰੇ ਹਿੰਦੁਸਤਾਨ ਦੇ ਵਿੱਚ ਮਨੁੱਖਤਾ ਦੇ ਭਲੇ ਲਈ ਸਰਵ ਸਾਂਝੀਵਾਲਤਾ ਸੁਨੇਹਾ ਦਿੰਦੇ ਹੋਏ ਅੱਜ ਤੁਹਾਡੇ ਚਰਨਾਂ ਵਿੱਚ ਤੁਹਾਡੇ ਦਰਸ਼ਨਾਂ ਦੀ ਲੋੜ ਪਈ ਆ। ਤੁਹਾਡੇ ਦਰਸ਼ਨ ਕਰਾਏ, ਅਕਾਲ ਪੁਰਖ ਨੇ ਕਰਾਏ ਨੇ। ਅਸੀਂ ਲੋਕ ਅਧਿਕਾਰ ਲਹਿਰ 'ਚ ਵੀ ਕੰਮ ਕੀਤਾ ਹੈ। ਸਾਥੀ ਬਲਵਿੰਦਰ ਸਿੰਘ, ਰੁਪਿੰਦਰ ਸਿੰਘ ਜੀ, ਉਹਨਾਂ ਨਾਲ ਲੋਕ ਅਧਿਕਾਰ ਲਹਿਰ 'ਚ ਕੰਮ ਕਰਦੇ ਹੋਏ ਉਹਨਾਂ ਨੇ ਕਿਹਾ ਸੀ, ਇਹ ਪਾਰਟੀਆਂ ਸਾਨੂੰ ਲੁੱਟ ਰਹੀਆਂ ਨੇ, ਕੁੱਟ ਰਹੀਆਂ ਨੇ, ਅਸੀਂ ਇਹਨਾਂ ਬਦਲਾਅ ਚਾਹੁੰਦੇ ਹਾਂ। ਭਰਾਵੋ, ਲੋਕ ਅਧਿਕਾਰ ਲਹਿਰ ਵਾਲਿਆਂ ਨੇ ਝਾੜੂ ਫਿਰਾਤਾ ਸੀ। ਅੱਜ ਝਾੜੂ ਕੁਝ ਖਿੱਲਰ ਗਿਆ, ਕੁਝ ਚੰਗੇ ਕੰਮ ਕੀਤੇ ਨੇ, ਕੋਈ ਮਾੜੇ ਵੀ ਕੀਤੇ ਨੇ। ਅਸੀਂ ਉਹਨਾਂ ਝਾੜੂ ਵਾਲਿਆਂ ਨੂੰ, ਪਾਰਟੀ, ਸਾਰੀਆਂ ਪਾਰਟੀਆਂ ਨੂੰ ਉਮੀਦ ਕਰਦੇ ਹਾਂ ਵੀ ਸਾਨੂੰ ਇੱਕ ਸਮਾਜ ਬਣਾ ਦਿਓ, ਗਰੀਬ ਦੀ ਗੱਲ ਕਰੋ, ਮਨੁੱਖਤਾ ਦੀ ਗੱਲ ਕਰੋ। ਅੱਜ ਇਨਸਾਨੀਅਤ ਖਤਰੇ 'ਚ ਆ, ਨਾ ਕੋਈ ਸਿੱਖ ਖਤਰੇ 'ਚ, ਨਾ ਹਿੰਦੂ ਖਤਰੇ 'ਚ ਆ, ਅੱਜ ਇਨਸਾਨੀਅਤ ਖਤਰੇ 'ਤੇ ਆ। ਔਰ ਇਨਸਾਨੀਅਤ ਬਚਾਉਣ ਵਾਸਤੇ ਆਪਾਂ ਲੋਕ ਸਭਾ ਚੋਣਾਂ ਵਿੱਚ ਚੰਗੇ ਬੰਦੇ ਭੇਜ ਕੇ, ਮੈਂ ਸਾਰੇ ਭਾਰਤ ਵਾਸੀਆਂ ਨੂੰ ਬੇਨਤੀ ਕਰੂੰਗਾ, ਸਾਰੇ ਭਾਰਤ ਦੇ ਚੰਗੇ ਚੰਗੇ ਲੋਕ MP ਦੇ ਨਾਲ ਜਿਤਾਓ ਤੇ ਸਾਡਾ ਸਰਬਜੀਤ ਸਿੰਘ ਖਾਲਸਾ ਜੋ ਫਰੀਦਕੋਟ ਤੋਂ ਨੇ, ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਿਓ। ਅਸੀਂ ਆਸ ਕਰਦੇ ਹਾਂ ਤੁਸੀਂ ਇਸ 'ਤੇ ਪਹਿਰਾ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਕੋਈ ਵਿਚਾਰ ਦੇਣਾ, ਦੱਸ ਸਕਦੇ ਭਾਈ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।